ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਜੋ ਇਤਿਹਾਸ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ, ਉਹ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਜੀਵਨ ਦੇ ਵਿੱਚੋਂ ਇਹ ਆਪ ਜੀ ਦੇ ਨਾਲ ਸਾਖੀ ਸਾਂਝੀ ਕਰਨ ਜਾ ਰਿਹਾ ਹਾਂ। ਗੋਇੰਦਵਾਲ ਸਾਹਿਬ ਕਿਵੇਂ ਵਸਾਇਆ, ਕਿਵੇਂ ਉੱਥੇ ਜੋ ਕਹਿ ਰਹੇ ਸੀ ਕਿ ਭੂਤ ਪ੍ਰੇਤ ਨੇ, ਉਹਨਾਂ ਤੋਂ ਛੁਟਕਾਰਾ ਗੁਰੂ ਜੀ ਕਿਵੇਂ ਦਿਵਾਉਂਦੇ ਨੇ। ਸੋ ਆਓ ਸਾਖੀ ਨੂੰ ਸਰਵਣ ਕਰੀਏ ਜੀ। ਗੁਰੂ ਪਿਆਰਿਓ, ਗੋਬਿੰਦ ਨਾਮ ਦਾ ਇੱਕ ਵਪਾਰੀ ਖੱਤਰੀ ਸੀ। ਉਸ ਦਾ ਵਪਾਰ ਚੰਗਾ ਚੱਲਦਾ ਸੀ ਤੇ ਵਪਾਰ ਦੇ ਸਿਲਸਿਲੇ ਦੇ ਵਿੱਚ ਉਸ ਨੂੰ ਕਿਤਨਾ ਚਿਰ ਬਾਹਰ ਵਿਚਰਨਾ ਪੈਂਦਾ ਸੀ। ਉਸ ਦੀ ਜ਼ਮੀਨ ਬਿਆਸ ਲਾਗੇ ਸੀ, ਸ਼ਰੀਕਾਂ ਨੇ ਦੱਬ ਲਈ। ਕਈ ਤਰਲੇ ਕੀਤੇ ਪਰ ਸ਼ਰੀਕ ਜ਼ਮੀਨ ਨਾ ਛੱਡਣ। ਮੁਕੱਦਮੇ ਵੀ ਕੀਤੇ, ਆਖਰ ਮੁਕੱਦਮਾ ਦਿੱਲੀ ਤੱਕ ਚਲਿਆ ਗਿਆ। ਉਸ ਮਰਵਾਹ ਖੱਤਰੀ ਨੇ ਨਾ ਅਰਦਾਸ ਕੀਤੀ ਕਿ ਜੇ ਉਹ ਦਿੱਲੀ ਮੁਕੱਦਮਾ ਜਿੱਤ ਆਇਆ ਤਾਂ ਅੱਧੀ ਜ਼ਮੀਨ ਗੁਰੂ ਅੰਗਦ ਦੇਵ ਜੀ ਨੂੰ ਖਡੂਰ ਸਾਹਿਬ ਭੇਟਾ ਕਰ ਦੇਵੇਗਾ। ਕਰਨਾ ਕਰਤਾਰ ਦਾ ਤੇ ਅਸੀਸ ਗੁਰੂ ਦੀ, ਜ਼ਮੀਨ ਉਸ ਨੂੰ ਮਿਲ ਗਈ। ਅੱਧੀ ਜ਼ਮੀਨ ਗੁਰੂ ਜੀ ਦੇ ਨਾਮ ਲਗਾ ਦਿੱਤੀ, ਬਾਕੀ ਤੇ ਵਸੇਵਾ ਕਰਨ ਦਾ ਖਿਆਲ ਕੀਤਾ ਏ। ਸ਼ਰੀਕ ਵਸਣ ਨਾ ਦੇਣ, ਦਿਨੇ ਬਣਾਏ ਤਾਂ ਰਾਤੀ ਢਾਹ ਜਾਣ। ਇਹ ਵੀ ਗੱਲ ਚਲਾ ਦਿੱਤੀ ਗਈ ਕਿ ਇੱਥੇ ਪ੍ਰੇਤਾਂ ਦਾ ਵਾਸਾ ਹੈ। ਆਪ ਤਾਂ ਉਹ ਬਾਹਰ ਹੀ ਰਹਿੰਦਾ ਸੀ। ਜਦ ਮੁੜਿਆ ਤਾਂ ਥਾਂ ਉਸੇ ਤਰ੍ਹਾਂ ਉਜੜੀ ਦੇਖ ਕੇ ਨਾ ਬੜਾ ਚਿੰਤਤ ਹੋਇਆ ਅਤੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਖਡੂਰ ਸਾਹਿਬ ਪੁੱਜ ਗਿਆ। ਸ਼ਹਿਰ ਵਸਾਉਣ ਲਈ ਬੇਨਤੀ ਕੀਤੀ ਹੈ ਅਤੇ ਨਾਲ ਹੀ ਸ਼ਰੀਕਾਂ ਦੇ ਬੈਰ ਅਤੇ ਪ੍ਰੇਤਾਂ ਦਾ ਆਉਣ ਦਾ ਦੱਸਿਆ ਏ। ਤਾਂ ਗੁਰੂ ਜੀ ਨੇ ਗੋਇੰਦਵਾਲ ਆਉਣ ਦਾ ਨਿਰਣਾ ਲੈ ਲਿਆ। ਉਹਨਾਂ ਵੇਖ ਲਿਆ ਸੀ ਕਿ ਖਡੂਰ ਸਾਹਿਬ ਪੁੱਤਰਾਂ ਨੇ ਬਖੇੜਾ ਪਾਉਣਾ ਏ, ਜੋ ਗੁਰੂ ਅਮਰਦਾਸ ਨੂੰ ਵਾਸਰ ਕੇ ਜਾਂਦਿਆਂ ਘੇਰ ਸਕਦੇ ਹਨ। ਉਹ ਆਰਾਮ ਦੇ ਨਾਲ ਇੱਥੇ ਕਿਵੇਂ ਟਿਕਣ ਦੇਣਗੇ? ਜਿਵੇਂ ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਪਕੜ ਛਡਾਉਣ ਲਈ ਪਹਿਲਾਂ ਹੀ ਖਡੂਰ ਸਾਹਿਬ ਜਾਣ ਦਾ ਹੁਕਮ ਦੇ ਦਿੱਤਾ ਸੀ ਨਾ, ਇਸ ਲਈ ਜਿਉਂਦੇ ਹੀ ਦੂਜੇ ਜਾਮੇ ਵਿੱਚ ਸ਼ਹਿਰ ਵਸਾਉਣਾ ਜ਼ਰੂਰੀ ਸੀ। ਗੁਰੂ ਜੀ ਨੇ ਪਹਿਲਾਂ ਦਾਸੂ ਜੀ ਨੂੰ ਕਿਹਾ, ਕਿ ਗੋਇੰਦੇ ਨਾਲ ਜਾ ਕੇ ਨਗਰ ਦੀ ਉਸਾਰੀ ਕਰਾਓ। ਫਿਰ ਗੁਰੂ ਅੰਗਦ ਦੇਵ ਜੀ ਨੇ ਆਪਣੇ ਸੁਪੁੱਤਰ ਦਾਸੂ ਜੀ ਨੂੰ ਕਿਹਾ ਕਿ ਗੋਇੰਦੇ ਨਾਲ ਜਾ ਕੇ ਨਗਰ ਦੀ ਉਸਾਰੀ ਕਰਾਓ। ਤਾਂ ਦਾਸੂ ਜੀ ਨੇ ਇਹ ਕਹਿ ਕੇ ਇਨਕਾਰ ਕਰ ਦਿੱਤਾ ਕਿ ਉੱਥੇ ਤਾਂ ਭੂਤਾਂ ਪ੍ਰੇਤਾਂ ਦਾ ਵਸੇਵਾ ਹੈ, ਮੌਤ ਦੇ ਮੂੰਹ ਵਿੱਚ ਕਿਉਂ ਪਈਏ, ਐਸੀ ਥਾਂ ਕਿਉਂ ਭੇਜਦੇ ਹੋ ਜੋ ਵਸਦਾ ਹੀ ਨਹੀਂ। ਫਿਰ ਗੁਰੂ ਜੀ ਨੇ ਦਾਤੂ ਜੀ ਨੂੰ ਕਿਹਾ ਏ, ਤਾਂ ਉਹਨਾਂ ਨੇ ਵੀ ਇਨਕਾਰ ਕਰ ਦਿੱਤਾ। ਪੁੱਤਰਾਂ ਦੇ ਵਾਕ ਸੁਣ ਕੇ ਨਾ ਗੁਰੂ ਜੀ ਨੇ ਬਾਬਾ ਅਮਰਦਾਸ ਜੀ ਵੱਲ ਵੇਖਿਆ ਤਾਂ ਗੁਰੂ ਅਮਰਦਾਸ ਜੀ ਹੱਥ ਜੋੜ ਕੇ ਖੜੇ ਹੋ ਗਏ। ਹੁਕਮ ਮੰਗਿਆ ਤਾਂ ਗੁਰੂ ਜੀ ਨੇ ਦਿਸ਼ਾ ਸਮਝਾਉਂਦੇ ਹੋਏ ਕਿਹਾ, ਕਹਿੰਦੇ ਪੂਰਬ ਵੱਲੋਂ ਖੁਦਵਾਇਓ, ਉਸਾਰੀ ਸ਼ੁਰੂ ਕਰ ਦਿਓ। ਤਾਂ ਗੁਰੂ ਸਾਹਿਬ ਜੀ ਨੇ ਆਪਣੇ ਕੋਲੋਂ ਇੱਕ ਛੜੀ ਗੁਰੂ ਅਮਰਦਾਸ ਜੀ ਨੂੰ ਦੇ ਦਿੱਤੀ ਤੇ ਬਾਬਾ ਅਮਰਦਾਸ ਜੀ ਪਿਛਲੇ ਪੈਰੀਂ ਹੀ ਗੋਇੰਦਵਾਲ ਤੱਕ ਟੁਰਦੇ ਗਏ, ਪਿੱਠ ਨਹੀਂ ਕੀਤੀ। ਗੁਰੂ ਪਿਆਰਿਓ, ਉਸ ਸਮੇਂ ਗੁਰੂ ਅਮਰਦਾਸ ਜੀ ਨੂੰ ਬਾਬਾ ਜੀ ਕਹਿੰਦੇ ਸਨ, ਤਾਂ ਬਾਬਾ ਅਮਰਦਾਸ ਜੀ ਨੇ ਨਾ ਪਿੱਠ ਨਹੀਂ ਕੀਤੀ, ਇਸੇ ਤਰ੍ਹਾਂ ਤੁਰਦੇ ਗਏ ਤੇ ਉੱਥੇ ਪਹੁੰਚ ਕੇ ਜਪਜੀ ਸਾਹਿਬ ਦਾ ਪਾਠ ਕਰਕੇ ਬਖਸ਼ੀ ਹੋਈ ਛੜੀ ਨਾਲ ਸਮਝਾਈ ਹੋਈ ਦਿਸ਼ਾ ਤੇ ਨਿਸ਼ਾਨ ਲਗਾ ਦਿੱਤੇ। ਗੋਇੰਦੇ ਨੇ ਨਾ ਜੋ ਉਹ ਖੱਤਰੀ ਸੀ, ਵਪਾਰੀ ਸੀ, ਮਜ਼ਦੂਰਾਂ ਦਾ ਇੰਤਜ਼ਾਮ ਕਰ ਦਿੱਤਾ। ਬਾਬਾ ਜੀ ਨੇ ਆਪਣੀ ਨਿਗਰਾਨੀ ਹੇਠ ਕੁਝ ਮਕਾਨ ਉਸਾਰ ਦਿੱਤੇ। ਪੱਤਣ ਨੇੜੇ ਹੋਣ ਕਰਕੇ ਲੋਕਾਂ ਦੀ ਬੜੀ ਆਵਾਜਾਈ ਵੀ ਸੀ, ਇਸ ਲਈ ਲੋਕਾਂ ਦੀ ਸਹੂਲਤ ਲਈ ਨਾਲ ਹੀ ਵੱਡੀ ਸਰਾਂ ਵੀ ਉਸਾਰ ਦਿੱਤੀ ਹੈ। ਭਾਵੇਂ ਨਗਰ ਉਸਾਰੀ ਵਿੱਚ ਲੱਗੇ ਰਹਿੰਦੇ ਸਨ, ਪਰ ਇਸ਼ਨਾਨ ਕਰਾਉਣ ਲਈ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਲਈ ਜਲ ਰੋਜ਼ ਪਹਿਲੇ ਵਾਂਗ ਹੀ ਗਾਗਰ ਵਿੱਚ ਭਰ ਕੇ ਖਡੂਰ ਸਾਹਿਬ ਲਿਆਉਂਦੇ ਸਨ। ਫਿਰ ਦਿਨ ਚੜ੍ਹੇ ਨਗਰ ਦੀ ਉਸਾਰੀ ਦੇ ਕਾਰਜਾਂ ਦੇ ਵਿੱਚ ਜੁਟ ਜਾਂਦੇ ਸਨ। ਗੁਰੂ ਅੰਗਦ ਦੇਵ ਜੀ ਨੇ ਜਦ ਥਾਂ ਬਾਰੇ ਪੁੱਛਿਆ ਤਾਂ ਬਾਬਾ ਅਮਰਦਾਸ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੇ ਕਿਹਾ, ਥਾਂ ਸਖਤ ਹੈ, ਆਪ ਜੀ ਦੀ ਮਿਹਰ ਮੰਗਦੀ ਹੈ। ਤਾਂ ਮਹਾਰਾਜ ਨੇ ਨਾ ਉਸੇ ਵੇਲੇ ਇਹ ਕਿਹਾ ਕਿ ਤੁਹਾਡੇ ਕਦਮਾਂ ਸਦਕਾ ਸੁਭਾਗੀ ਹੋ ਜਾਵੇਗੀ। ਇੱਧਰ ਗੁਰੂ ਜੀ ਨੇ ਬਾਬਾ ਅਮਰਦਾਸ ਜੀ ਨੂੰ ਪਰਿਵਾਰ ਵਾਸਰਕੇ ਤੋਂ ਗੋਇੰਦਵਾਲ ਲੈ ਕੇ ਆਉਣ ਦੀ ਆਗਿਆ ਕੀਤੀ ਹੈ ਤੇ ਉਧਰ ਗੋਇੰਦੇ ਨੇ ਨਾ ਉਹਨਾਂ ਦੇ ਵਸੇਵੇ ਲਈ ਘਰ ਬਣਵਾਉਣਾ ਸ਼ੁਰੂ ਕਰ ਦਿੱਤਾ।
ਕਈ ਵਾਰ ਗੁਰੂ ਅੰਗਦ ਦੇਵ ਜੀ ਵੀ ਉਸੇ ਜਗ੍ਹਾ ਤੇ ਗੋਇੰਦਵਾਲ ਆ ਕੇ ਦੀਵਾਨ ਤੋਂ ਉਪਰੰਤ ਉੱਥੇ ਬਿਰਾਜਮਾਨ ਰਹਿੰਦੇ ਸਨ। ਇਸ ਤਰ੍ਹਾਂ ਗੋਇੰਦਵਾਲ ਨਗਰ ਵਸਾਇਆ। ਸੋ ਗੁਰੂ ਪਿਆਰਿਓ, ਉੱਥੇ ਦੇ ਲੋਕਾਂ ਨੇ ਗੋਇੰਦੇ ਦੀ ਜਿਹੜੀ ਜ਼ਮੀਨ ਸੀ ਨਾ, ਹੜੱਪਣ ਵਾਸਤੇ ਇਹ ਅਫਵਾਹਾਂ ਉਠਾਈਆਂ ਸਨ ਕਿ ਇੱਥੇ ਭੂਤ ਪ੍ਰੇਤ ਨੇ, ਪਰ ਗੁਰੂ ਸਾਹਿਬ ਜੀ ਦੀ ਮਿਹਰ ਸਦਕਾ ਉਸ ਗੋਇੰਦੇ ਦਾ ਉੱਥੇ ਨਗਰ ਵਸਾ ਦਿੱਤਾ ਤੇ ਉਹ ਗੋਇੰਦਾ ਵੀ ਨਾ ਗੁਰੂ ਜੀ ਦੇ ਚਰਨਾਂ ਦੇ ਵਿੱਚ ਹੀ ਰਹਿਣ ਲੱਗਿਆ, ਗੁਰੂ ਵਾਲਾ ਹੋ ਗਿਆ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਅਗਰ ਆਪ ਜੀ ਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਦੇ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਆਉਣ ਵਾਲੀ ਸਾਖੀ ਆਪ ਜੀ ਤੱਕ ਪਹੁੰਚ ਸਕੇ। ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।